ਨਾਦ ਕਹਾਂ ਜੋ ਸਮਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੇ ਸਿਧਾਨਾ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਸੁਰਤ ਮਾਹਿ ਜੋ ਨਿਰਤੇ ਕਰਤੇ, ਕਥਾ ਬਾਰਤਾ ਕਹਤੇ। ਮਾਨ ਮੋਹ ਅਰ ਲੋਭ ਵਿਕਾਰਾ ਲਿਓ। ਨਾਮ ਰਤਨ ਗੁਣਾ ਹਰ ਬਣ ਗਏ, ਲਾਦ ਵਖਰ ਲਗ ਨਿਭਈ ਪ੍ਰੀਤ। ਜੀਵਤ ਸਾਹਿਬ ਸੇਵਿਓ ਅਪ ਚਲਤੇ ਚੀਤ। ਟਲ ਗੁਰ ਸੇਵੀਐ ਅਹਿ ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਪੁਰਸੋਂ। ਤੁਧ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ, ਜਿਸ ਪਾਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ। ਦੀਨ ਦਰਦ ਨਿਵਾਜ ਠਾਕੁਰ, ਰਾਖੈ ਜਨ ਕੀ ਆਪ। ਤਰਨ ਹਰ ਨਿਧ ਦੂਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ। ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਇ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋ। ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਹਲਾ ਤੁਹਾਨੂੰ ਛੋਟੇ ਸਟੈਂਡ ਵਾਲਾ ਦੇ ਦਿਓ, ਸਟੈਂਡ ਵੀ ਦੇ ਦਿਓ ਨਾਲ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਲੀ।
ਸਟੈਂਡ ਛੋਟਾ ਦਿਓ, ਛੋਟਾ ਸਟੈਂਡ।
ਆਵਹਿ ਨਾ ਜਾਹੇ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ।
ਗਰੀਬ ਨਿਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਜਿਤਨੇ ਵੀ ਮਾਈ ਭਾਈ ਗੁਰੂ ਪਿਆਰੇ ਸਤ ਸੰਗੀ ਦੂਰੋਂ ਨੇੜਿਓਂ ਚੱਲ ਕਰਕੇ ਚਬਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਾਫੀ ਲੰਮੇਰੇ ਸਮੇਂ ਤੋਂ ਲੈ ਕੇ ਇਕੱਤਰ ਹੋ ਬੈਠੇ ਹਾਜ਼ਰੀਆਂ ਲਗਵਾ ਰਹੇ ਹੋ। ਸਮੁੱਚੀਆਂ ਹੀ ਗੁਰੂ ਪਿਆਰੀਆਂ ਸੰਗਤਾਂ ਨੂੰ ਇਹ ਭਲੀ ਪ੍ਰਕਾਰ ਵਿਦਿਤ ਹੈ ਕਿ ਮਹਾਨ ਪਰਉਪਕਾਰੀ ਆਤਮਾ ਨਾਮ ਬਾਣੀ ਸੇਵਾ ਤੇ ਸਿਮਰਨ ਦੇ ਰਸੀਏ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਕਰਨੈਲ ਸਿੰਘ ਜੀ ਜਿਤਨੀ ਕੋ ਸਵਾਸਾਂ ਦੀ ਪੂੰਜੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੇ ਦਰ ਤੋਂ ਪ੍ਰਾਪਤ ਕਰਕੇ ਮਾਤ ਲੋਕ ਦੇ ਵਿੱਚ ਆਏ, ਸਵਾਸਾਂ ਦੀ ਪ੍ਰਾਪਤ ਹੋਈ ਪੂੰਜੀ ਨੂੰ ਸੇਵਾ ਸਿਮਰਨ ਜਪ ਤਪ ਅਤੇ ਪਰਉਪਕਾਰ ਕਰਦਿਆਂ ਹੋਇਆਂ ਸਫਲ ਕਰਕੇ ਕੁਝ ਦਿਨ ਪਹਿਲਾਂ ਪਰਲੋਕ ਗਮਨ ਕਰ ਚੁੱਕੇ ਹਨ। ਉਹਨਾਂ ਸਤਪੁਰਖਾਂ ਦੇ ਦੁਸਹਿਰੇ ਦੇ ਸੰਬੰਧ ਅੰਦਰ ਸ਼੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਵੀ ਪਾਏ ਗਏ। ਉਪਰੰਤ ਸੰਗਤ ਦੇ ਵਿੱਚ ਰੱਖੇ ਗਏ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਦੇ ਸ਼ਲੋਕ ਆਪਾਂ ਹੁਣੇ ਸ਼ਰਵਣ ਕੀਤੇ ਨੇ। ਅਰਦਾਸ ਬੇਨਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਅਰਦਾਸੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੇ ਆਪਣੀ ਪਾਵਨ ਪਵਿੱਤਰ ਰਸਨਾ ਤੋਂ ਪਿਆਰ ਸਤਿਕਾਰ ਦੇ ਨਾਲ ਭੇਟ ਕਰਕੇ ਕੀਤੀ ਹੈ। ਸਮੁੱਚੀਆਂ ਸੰਗਤਾਂ ਦੇ ਵੱਲੋਂ ਮੌਜੂਦਾ ਮਹਾਂਪੁਰਖ ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸੇਵਾਵਾਂ ਬਖਸ਼ਿਸ਼ਾਂ ਕੀਤੀਆਂ ਨੇ। ਸਤਿਕਾਰਯੋਗ ਸੰਤ ਬਾਬਾ ਭਗਵਾਨ ਸਿੰਘ ਜੀ, ਸਤਿਕਾਰਯੋਗ ਸੰਤ ਬਾਬਾ ਲਖਵੀਰ ਸਿੰਘ ਜੀ, ਸਤਿਕਾਰਯੋਗ ਸੰਤ ਬਾਬਾ ਭੁਪਿੰਦਰ ਸਿੰਘ ਜੀ। ਇਹਨਾਂ ਸਤਿਪੁਰਖਾਂ ਸੰਗਤਾਂ ਦੇ ਵੱਲੋਂ ਹੁਕਮ ਲੱਗਿਆ ਸੀ ਕਿ ਕੁਝ ਸਮੇਂ ਵਾਸਤੇ ਆਏ ਹੋਏ ਪਾਵਨ ਸ੍ਰੀ ਮੁਖ ਵਾਕ ਦੀ ਕਥਾ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਵੇ। ਸਾਧ ਸੰਗਤ ਜੀ, ਜਿਸ ਮਹਾਂਪੁਰਖ ਦੇ ਦੁਸਹਿਰੇ ਦੇ ਸੰਬੰਧ ਵਿੱਚ ਆਪਾਂ ਇਕੱਤਰ ਹੋਏ, ਉਹਨਾਂ ਸਤਿਪੁਰਖਾਂ ਦਾ ਸਮੁੱਚਾ ਜਿਹੜਾ ਜੀਵਨ ਸੀ, ਬਾਲਕ ਅਵਸਥਾ ਤੋਂ ਲੈ ਕਰਕੇ ਅੰਤ ਦੇ ਸਵਾਸਾਂ ਤੱਕ ਪਰਉਪਕਾਰ ਕਰਦਿਆਂ, ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਹੀ ਗੁਜ਼ਰਿਆ। ਬਾਬਾ ਜੀ ਦਾ ਜੋ ਜਨਮ 14 ਅਪ੍ਰੈਲ 1928 ਈਸਵੀ ਨੂੰ ਪਿਤਾ ਸਤਿਕਾਰਯੋਗ ਬਾਬਾ ਵਤਨ ਸਿੰਘ ਜੀ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਬੇਅੰਤ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਪਿੰਡ ਹਰੋਲੀ, ਜੋ ਅੱਜ ਕੱਲ੍ਹ ਹਿਮਾਚਲ ਵਿੱਚ ਹੈ, ਉਸ ਨਗਰ ਵਿੱਚ ਬਾਬਾ ਜੀ ਦਾ ਜਨਮ ਹੋਇਆ। ਇੱਕ ਵਾਰੀ ਦਾਸ ਨੂੰ ਵੀ ਬਾਬਾ ਜੀ ਆਪਣੇ ਬਾਲਕ ਅਵਸਥਾ ਦੇ ਬਾਰੇ ਦੱਸ ਰਹੇ ਸਨ। ਕਹਿੰਦੇ ਮੈਨੂੰ ਵੀ ਜਿਹੜੀ ਇਹ ਲਗਨ ਸੀ ਮਾਤਾ ਪਿਤਾ ਦੇ ਸਦਕਾ ਲੱਗੀ ਸੀ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਭਜਨੀਕ ਆਤਮਾ ਹੁੰਦੀਆਂ, ਸਾਧ ਸੰਗ ਤੋਂ ਜਪੀ ਤਪੀ ਸੇਵਾ ਸਿਮਰਨ ਕਰਨ ਵਾਲੇ ਮਾਂ ਬਾਪ ਦੇ ਘਰ ਵਿੱਚ ਪ੍ਰਗਟ ਹੁੰਦੀਆਂ ਨੇ। ਦੁਨਿਆਵੀ ਵਿੱਦਿਆ ਵੀ ਉੱਚ ਕੋਟੀ ਦੀ ਬਾਬਾ ਜੀ ਨੇ ਰੱਜ ਰੱਜ ਕੇ ਪੜ੍ਹੀ। ਉਸ ਵੇਲੇ ਫਿਰ ਆਪ ਜੀ ਨੂੰ ਸਿਹਤ ਵਿਭਾਗ ਦੇ ਵਿੱਚ ਬਹੁਤ ਵੱਡੇ ਉੱਚੇ ਅਹੁਦੇ ਦੇ ਉੱਤੇ ਨੌਕਰੀ ਪ੍ਰਾਪਤ ਹੋਈ, ਪਰੰਤੂ ਉਸ ਵੇਲੇ ਮਨ ਵਿੱਚ ਵੈਰਾਗ ਆਇਆ ਕਿ ਜਿਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਨੇ ਮਨੁੱਖਾ ਸਰੀਰ ਦਿੱਤਾ, ਜਿਸ ਨੇ ਸੰਬੰਧੀ ਦਿੱਤੇ ਨੇ, ਜਿਸ ਨੇ ਆ ਨੌਕਰੀ ਦੇ ਸੁੱਖ ਦਿੱਤੇ, ਜਿਸ ਨੇ ਤਮਾਮ ਸੁੱਖ ਝੋਲੀ ਵਿੱਚ ਪਾਏ, ਉਸ ਵਾਹਿਗੁਰੂ ਦੇ ਸਰੂਪ ਨੂੰ ਜਾਣਨਾ ਵੀ ਅਤੀ ਜ਼ਰੂਰੀ ਹੈ। ਫਿਰ ਸਾਧ ਸੰਗਤ ਜੀ ਆਪਣੀ ਨੌਕਰੀ ਨੂੰ ਛੱਡ ਕਰਕੇ 1965 ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਭਾਨ ਸਿੰਘ ਜੀ ਮਹਾਂਪੁਰਖਾਂ ਦੇ ਪਾਸ ਤੇ ਇਸ ਪ੍ਰਕਾਰ ਆ ਕਰਕੇ ਹਾਜ਼ਰ ਹੋ ਗਏ। ਮਹਾਨ ਸੇਵਾਵਾਂ ਮਹਾਂਪੁਰਖਾਂ ਨੇ ਕੀਤੀਆਂ 1965 ਤੋਂ ਲੈ ਕਰਕੇ ਫਿਰ 1981 ਵਿੱਚ ਇਸ ਨਗਰ ਟੱਲੇਵਾਲ ਦੀ ਧਰਤੀ ਤੇ ਮਹਾਂਪੁਰਖਾਂ ਨੇ ਆਪਣੇ ਚਰਨ ਪਾਏ।
ਦੱਸਿਆ ਕਰਦੇ ਸਨ, ਕਹਿੰਦੇ ਉਸ ਵੇਲੇ ਕੋਈ ਵਿਰਲਾ ਟਾਵਾਂ ਟੱਲਾ ਕੋਈ ਆਉਂਦਾ ਸੀ ਪ੍ਰੇਮੀ ਗੁਰਸਿੱਖ। ਬੜੀ ਘਾਲਣਾ ਕਮਾਈ ਮਹਾਂਪੁਰਖਾਂ ਨੇ ਇਸ ਸਥਾਨ ਤੇ ਰਹਿ ਕਰਕੇ 44 ਸਾਲ ਆਪਣੀ ਜ਼ਿੰਦਗੀ ਦੇ ਗੁਜ਼ਾਰੇ। ਉਹਨਾਂ ਮਹਾਂਪੁਰਖਾਂ ਨੇ ਸਾਧ ਸੰਗਤ ਜੀ ਜਿੱਥੇ ਪਰਉਪਕਾਰ ਕੀਤੇ ਗੁਰਮਤਿ ਵਿੱਦਿਆ ਕਰਕੇ, ਉੱਥੇ ਆਪ ਜੀ ਨੇ ਅਨੇਕਾਂ ਇਸ ਸਥਾਨ ਤੇ ਗੁਰਬਾਣੀ ਦੇ ਜਿਹੜੇ ਸੰਥਾ ਕਰਵਾ ਕੇ ਅਖੰਡ ਪਾਠੀ ਤਿਆਰ ਕੀਤੇ। ਦਾਸ ਦੇ ਵਿੱਦਿਆ ਦਾਤੇ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਮਹਾਂਪੁਰਖਾਂ ਦੇ ਕੋਲ ਜਦੋਂ ਇੱਥੇ ਆਏ ਤੇ ਫਿਰ ਇਹਨਾਂ ਨੂੰ ਵੇਖਿਆ ਵੀ ਉੱਚ ਕੋਟੀ ਦੀ ਵਿੱਦਿਆ ਪੜ੍ਹਾਈਏ। ਫਿਰ ਸ਼੍ਰੀਮਾਨ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਮਹਾਨ ਸਥਾਨ ਤੇ ਵਿੱਦਿਆ ਪੜ੍ਹਨ ਵਾਸਤੇ ਭੇਜਿਆ। ਇਸ ਸਥਾਨ ਦੇ ਉੱਪਰ ਅਨੇਕਾਂ ਅਖੰਡ ਪਾਠੀ ਉਹਨਾਂ ਨੇ ਤਿਆਰ ਕੀਤੇ ਤੇ ਦੂਸਰੇ ਪਾਸੇ ਜੇ ਵੇਖਿਆ ਜਾਵੇ ਦੁਨਿਆਵੀ ਵਿੱਦਿਆ ਵੀ ਜ਼ਰੂਰੀ ਹੈ। ਵਿੱਦਿਆ ਨਾ ਪੜ੍ਹਾਵਹਿ ਸੁਮਤ ਨਾ ਆਵਹਿ ਸੋ ਸਤਰੂ ਸਮਤਾਤ। ਉਹ ਪਿਤਾ ਦੁਸ਼ਮਣ ਵਰਗਾ ਹੁੰਦਾ ਜਿਹੜਾ ਬੱਚੇ ਨੂੰ ਵਿੱਦਿਆ ਨਾ ਪੜ੍ਹਾਵੇ। ਤੇ ਮਹਾਂਪੁਰਖਾਂ ਨੇ ਫਿਰ ਦੇਖੋ ਕਿੱਡੀ ਵੱਡੀ ਜਿਹੜੀ ਅਕੈਡਮੀ ਆਪਣੇ ਇਲਾਕੇ ਨਗਰ ਦੇ ਵਿੱਚ ਬਣਾਈ, ਸਾਰਾ ਪ੍ਰਬੰਧ ਬਾਬਾ ਜੀ ਨੇ ਆਪਣੇ ਹੱਥ ਵਿੱਚੋਂ ਰੱਖਿਆ। ਕਿੰਨੇ ਬੱਚੇ ਇੱਥੋਂ ਗੁਰਮਤਿ ਵਿੱਦਿਆ ਪੜ੍ਹ ਕਰਕੇ, ਦੁਨਿਆਵੀ ਸੰਸਾਰੀ ਵਿੱਦਿਆ ਪੜ੍ਹ ਕਰਕੇ ਉੱਚ ਕੋਟੀ ਦੇ ਸਾਧ ਸੰਗਤ ਜੀ ਅਹੁਦਿਆਂ ਦੇ ਉੱਤੇ ਸੁਭਾਈਮਾਨ ਹੋਏ। ਇਹ ਉਹਨਾਂ ਮਹਾਂਪੁਰਖਾਂ ਦੀ ਸਾਧ ਸੰਗਤ ਜੀ ਦੇਣ ਹੈ। ਜੇ ਉਹਨਾਂ ਦਾ ਪਰਉਪਕਾਰ ਵੇਖੀਏ, ਲੰਗਰਾਂ ਦੇ ਵਿੱਚ ਸੇਵਾਵਾਂ ਕਰਨੀਆਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਿਤਾ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਾ ਕੇ ਹਰ ਸਾਲ ਮਹਾਂਪੁਰਖਾਂ ਨੇ ਲੰਗਰ ਲਾਉਣੇ। ਇਲਾਕੇ ਦੀਆਂ ਸੰਗਿਆ ਕਰਦੇ ਜਾਓ ਗੁਰੂ ਹਰਗੋਬਿੰਦ ਸਾਹਿਬ ਪਿਤਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ। ਫਿਰ ਉੱਥੇ ਜਦੋਂ ਅਰਦਾਸ ਬੇਨਤੀ ਕਰਵਾਉਣੀ, ਕਿਸੇ ਤੋਂ ਅਖੰਡ ਪਾਠ ਕਰਵਾਉਣਾ, ਸਹਿਜ ਪਾਠ ਕਰਵਾਉਣਾ, ਤੇ ਨਾਲ ਕਿਹਾ ਕਰਦੇ ਵੀ ਸਾਰੀ ਮਿਹਰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਨਗਰ ਦੇ ਉੱਪਰ ਹੈ। ਉਸ ਸਥਾਨ ਦੀ ਸੇਵਾ ਵੀ ਮਹਾਂਪੁਰਖ ਬੜੇ ਪਿਆਰ ਨਾਲ ਨਿਭਾਉਂਦੇ ਰਹੇ। ਫਿਰ ਦੂਸਰਾ ਨਗਰ ਦੇ ਵਿੱਚ ਗੁਰਦੁਆਰਾ ਢਾਬ ਸਾਹਿਬ ਹੈ, ਉਹਦਾ ਪ੍ਰਬੰਧ ਵੀ ਮਹਾਂਪੁਰਖਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਬਾਖੂਬੀ ਉਹਦੀਆਂ ਸੇਵਾਵਾਂ ਨਿਭਾਈਆਂ। ਗੁਰਦੁਆਰਾ ਅੰਗੀਠਾ ਸਾਹਿਬ ਜਿੱਥੇ ਆਪਾਂ ਜੁੜ ਬੈਠੇ ਹਾਂ, ਨਹਿਰ ਵਾਲਾ ਇਹ ਪਾਵਨ ਸਥਾਨ, ਇੱਥੇ ਮਹਾਂਪੁਰਖਾਂ ਨੇ ਰਹਿ ਕਰਕੇ ਮਹਾਨ ਜਪ ਤਪ ਘਾਲਣਾ ਕਮਾਈ ਕੀਤੀ। ਸਾਧੂ ਦੀ ਜਿਹੜੀ ਕਮਾਈ ਹੁੰਦੀ ਸਾਧ ਸੰਗਤ ਜੀ, ਜਿਵੇਂ ਇੱਕ ਕੋਈ ਜ਼ਿਮੀਂਦਾਰ ਦਾਣਾ ਬੀਜਦਾ ਹੈ ਪੋਰ ਦੇ ਨਾਲ, ਉਹ ਦਾਣਾ ਆਪਣਾ ਆਪਾ ਗਾਲ ਕੇ ਹਰਾ ਹੁੰਦਾ ਤੇ ਫਿਰ ਆਪਣੇ ਵਰਗੇ ਅਨੇਕਾਂ ਦਾਣੇ ਉਹ ਪੈਦਾ ਕਰ ਦਿੰਦਾ ਹੈ।
ਉਸ ਮਹਾਂਪੁਰਖ ਦੀ ਕਿੰਨੀ ਕਮਾਈ ਹੋਵੇਗੀ, ਕਿੰਨਾ ਜਪ ਤਪ ਉਹਦਾ ਹੋਵੇਗਾ ਸਾਧੂ ਦਾ, ਜਿਨ੍ਹਾਂ ਦੇ ਦੁਸਹਿਰੇ ਤੇ ਅਸੀਂ ਇਕੱਤਰ ਹੋ ਬੈਠੇ। ਲੋਕ ਭੈ ਮੰਨਦੇ ਸਨ ਉਹਨਾਂ ਦਾ। ਪੂਰਨ ਜਿਹੜਾ ਕਮਾਈ ਵਾਲਾ ਸਾਧੂ ਹੋਵੇ ਸਾਧ ਸੰਗਤ ਜੀ, ਜਾਂ ਭੈ ਮਨ ਦੇ ਵੇਖੇ ਸ਼੍ਰੀਮਾਨ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਤੇ ਜਾਂ ਸੰਤ ਬਾਬਾ ਕਰਨੈਲ ਸਿੰਘ ਜੀ ਦਾ ਭੈ ਸੀ ਸੇਵਕਾਂ ਦੇ ਮਨਾਂ ਵਿੱਚ। ਦੋਵੇਂ ਨਾਮ ਵਿੱਚ ਰੰਗੀਆਂ ਹੋਈਆਂ ਰੂਹਾਂ ਦਾ ਆਪਸ ਵਿੱਚ ਪਿਆਰ ਵੀ ਬੜਾ ਸੀ। ਜਦੋਂ ਕਿਤੇ ਇਸ ਸਥਾਨ ਤੋਂ ਜਾਣਾ ਮਹਾਂਪੁਰਖਾਂ ਦੇ ਕੋਲ ਉੱਥੇ ਤੇ ਬਾਬਾ ਜੀ ਦੀ ਫਤਿਹ ਬੁਲਾਣੀ ਤੇ ਸੰਤ ਗਿਆਨੀ ਮੋਹਨ ਸਿੰਘ ਜੀ ਮਹਾਂਪੁਰਖਾਂ ਪ੍ਰਸੰਨ ਹੋ ਜਾਣਾ, ਫਿਰ ਹਾਲ ਚਾਲ ਸਿਹਤ ਦਾ ਪੁੱਛਣਾ, ਆਪਣੇ ਵੱਲੋਂ ਫਤਿਹ ਬੁਲਾਣੀ, ਇਹ ਦਿਲੀ ਸਨੇਹ ਹੁੰਦੇ ਸਾਧੂਆਂ ਦੇ। ਸੰਤ ਬਾਬਾ ਕਰਨੈਲ ਸਿੰਘ ਜੀ ਮਹਾਂਪੁਰਖਾਂ ਨੇ ਫਿਰ ਬਹੁਤ ਦੂਰ ਅੰਦੇਸ਼ੀ ਦੇ ਉਹ ਮਾਲਕ ਸਨ। ਸੰਸਾਰੀ ਵਿੱਦਿਆ ਵਿੱਚ ਵੀ ਕੋਈ ਸਾਨੀ ਨਹੀਂ ਸੀ, ਬਹੁਤ ਜ਼ਿਆਦਾ ਉੱਚ ਕੋਟੀ ਦੀ ਵਿੱਦਿਆ ਪੜ੍ਹੇ ਹੋਏ ਸਨ, ਸਰੀਰ ਦੀ ਬੜੀ ਨੌਲੇਜ ਰੱਖਦੇ ਸਨ। ਲਿਖਤੀ ਰੂਪ ਕੀਤਾ, ਦੋਵੇਂ ਹੱਥ ਆਪਣੇ ਸੀਸ ਦੇ ਉੱਤੇ ਉਹਨਾਂ ਨੇ ਰੱਖੇ, ਸੰਗਤਾਂ ਵਿੱਚ ਜੈਕਾਰੇ ਛੱਡੇ। ਸਾਰੀਆਂ ਸੰਗਤਾਂ ਪ੍ਰਵਾਨਗੀ ਦਿੱਤੀ, ਕਿਉਂਕਿ ਮਹਾਂਪੁਰਖ ਦੀ ਕਮਾਈ ਇੰਨੀ ਸੀ ਤੇ ਸਾਰਿਆਂ ਦੇ ਮਨ ਠਰ ਜਾਂਦੇ ਸੀ ਜੋ ਬਚਨ ਕਰਦੇ ਸਨ। ਉਸ ਤੋਂ ਬਾਅਦ ਫਿਰ ਢਾਬ ਵਾਲਾ ਜਿਹੜਾ ਸਥਾਨ ਹੈ, ਉਹ ਆਪ ਜੀ ਦੇ ਨਗਰ ਦੇ ਗੁਰਮੁਖ ਪਿਆਰੇ ਸ਼੍ਰੀਮਾਨ ਸੰਤ ਬਾਬਾ ਲਖਬੀਰ ਸਿੰਘ ਜੀ, ਉਹਨਾਂ ਨੂੰ ਉੱਥੋਂ ਦੀਆਂ ਸੇਵਾਵਾਂ ਝੋਲੀ ਪਾ ਦਿੱਤੀਆਂ ਕਿ ਤੁਸੀਂ ਇਹ ਪ੍ਰਬੰਧ ਵੇਖਣਾ ਹੈ। ਜਿਸ ਸਥਾਨ ਤੇ ਆਪਾਂ ਬੈਠੇ ਹਾਂ, ਇੱਥੇ ਗੁਰਦੁਆਰਾ ਅੰਗੀਠਾ ਸਾਹਿਬ ਦੀ ਜਿੰਨੀ ਸਮੁੱਚੀ ਸੇਵਾ ਹੈ, ਇਹ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੇ ਬੇਹੱਦ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਮਹਾਂਪੁਰਖਾਂ ਦੀਆਂ ਸੇਵਾਵਾਂ ਕੀਤੀਆਂ ਤੇ ਇੱਥੋਂ ਦਾ ਪ੍ਰਬੰਧ ਜਿਹੜਾ ਸੀ ਮਹਾਂਪੁਰਖਾਂ ਨੇ ਇਹਨਾਂ ਨੂੰ ਸੰਭਾਲ ਦਿੱਤਾ। ਤਿੰਨੇ ਜਿਹੜੇ ਗੁਰਮੁਖ ਪਿਆਰੇ ਨੇ, ਬੜੇ ਹੀ ਸਾਧ ਸੰਗਤ ਜੀ ਇਹ ਨਿਰਮਲ ਆਤਮਾਵਾਂ ਨੇ, ਸੇਵਾ ਵਾਲੇ ਵਾਲੇ ਨੇ। ਮਹਾਂਪੁਰਖਾਂ ਨੇ ਦੂਰ ਅੰਦੇਸ਼ੀ ਵੇਖ ਕਰਕੇ ਇਹ ਫੈਸਲਾ ਲਿਆ। ਸਤਿਪੁਰਖਾਂ ਦੀ ਆਪਾਂ ਮਿੱਠੀ ਪਿਆਰੀ ਹੁਣ ਸਾਧ ਸੰਗਤ ਜੀ ਦੁਸਹਿਰੇ ਦੀ ਮਰਯਾਦਾ ਦੇ ਵਿੱਚ ਇਕੱਤਰ ਹੋਏ ਹਾਂ। ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਸਤਿਗੁਰੂ ਪਾਤਸ਼ਾਹ, ਉਹ ਮਹਾਂਪੁਰਖ ਜਿਹੜੇ ਇਸ ਮਾਤ ਲੋਕ ਦੇ ਵਿੱਚੋਂ ਸਰੀਰ ਕਰਕੇ ਸਾਡੇ ਤੋਂ ਦੂਰ ਹੋਏ ਨੇ, ਆਤਮਾ ਕਰਕੇ ਉਹ ਸਾਡੇ ਵਿੱਚ ਹੀ ਹਨ। ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਤਿੰਨੇ ਮਹਾਂਪੁਰਖਾਂ ਨੂੰ ਸਮੁੱਚੀਆਂ ਸੰਗਤਾਂ ਨੂੰ ਚੱਲਣ ਦਾ ਆਪ ਜੀ ਨੇ ਬਲ ਬਖਸ਼ਿਸ਼ ਕਰਨਾ।
ਸੋ ਸਾਧ ਸੰਗਤ ਜੀ, ਸਮਾਂ ਬੜਾ ਸੀਮਤ ਹੈ। ਆਓ ਹੁਣ ਕੁਝ ਸਮੇਂ ਵਾਸਤੇ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਸ੍ਰੀ ਮੁਖ ਵਾਕ ਸਾਨੂੰ ਬਖਸ਼ਿਸ਼ ਕੀਤਾ ਹੈ, ਪਿਆਰ ਸਤਿਕਾਰ ਦੇ ਨਾਲ ਗੁਰੂ ਚਰਨਾਂ ਦੇ ਨਾਲ ਆਪਣੀਆਂ ਬਿਰਤੀਆਂ ਜੋੜ ਕਰਕੇ ਸ਼ਰਵਣ ਕਰਨਾ ਕਰੀਏ ਜੀ। ਪ੍ਰਭੂ ਪਰਮਾਤਮਾ ਵਾਹਿਗੁਰੂ ਹੈ, ਉਹਦੀ ਟੇਕ ਜਿਹੜੀ ਓਟ ਲੈ ਲੈਣੀ, ਉਹਦੇ ਓਟ ਦਾ ਹੀ ਸਾਨੂੰ ਤਾਣ ਬਲ ਹੈ, ਉਹਦੀ ਓਟ ਦਾ ਹੀ ਮਾਣ ਸਾਨੂੰ ਸਤਿਕਾਰ ਹੈ, ਉਹਦੀ ਓਟ ਦਾ ਹੀ ਦੀਵਾਨ ਸਾਨੂੰ ਆਸਰਾ ਹੈ। ਸਤਿਗੁਰੂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਦੁਸਹਿਰੇ ਦੇ ਸੰਬੰਧ ਵਿੱਚ ਜਿਹੜੇ ਉਸੇ ਦਿਨ ਤੋਂ ਲੈ ਕਰਕੇ ਸ੍ਰੀ ਸਹਿਜ ਪਾਠ ਆਰੰਭ ਕੀਤੇ ਗਏ ਸਨ, ਸਥਾਨਾਂ ਤੇ ਭੋਗ ਪਾਏ ਗਏ, ਅਰਦਾਸ ਤੋਂ ਉਪਰੰਤ ਪਾਵਨ ਸ੍ਰੀ ਮੁਖ ਵਾਕ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਆਪਾਂ ਉਸ ਪਾਵਨ ਗੁਰਬਾਣੀ ਦੇ ਸ਼ਬਦ ਦੀ ਰਲ ਮਿਲ ਕਰਕੇ ਵਿਚਾਰ ਕੀਤੀ ਹੈ। ਤੁੱਛ ਜਿਹੀ ਬੁੱਧੀ ਹੋਣ ਦੇ ਸਦਕਾ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਹਨ। ਆਪ ਸਮੁੱਚੀ ਸਾਧ ਸੰਗਤ ਨੇ ਕਿਰਪਾ ਕਰਕੇ ਖਿਮਾ ਬਖਸ਼ਣੀ। ਸੋ ਸਾਧ ਸੰਗਤ ਜੀ, ਬਾਕੀ ਆਪ ਸਮੁੱਚੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਇਹ ਪਤਾ ਹੈ ਕਿ ਅੱਜ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਹੈ। ਉਸ ਦੇ ਸੰਬੰਧ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਨਗਰ ਕੀਰਤਨ ਵੀ ਆਰੰਭ ਹੋਏ ਹਨ ਤੇ ਦਾਸ ਨੇ ਜਾ ਕਰਕੇ ਨਗਰ ਕੀਰਤਨ ਦੇ ਵਿੱਚ ਜਾ ਕੇ ਸੇਵਾ ਤੇ ਹਾਜ਼ਰ ਹੋਣਾ, ਡਿਊਟੀ ਤੇ ਸਮਾਂ ਬੜਾ ਸੀਮਤ ਸੀ ਤੇ ਇੰਨਾ ਮੇਰਾ ਸਮਾਂ ਆਪ ਸੰਗਤਾਂ ਪ੍ਰਵਾਨ ਕਰਿਓ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਦਾਸ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਕਰਦਾ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਇਹਨਾਂ ਮਹਾਂਪੁਰਖਾਂ ਦੇ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਲਖਵੀਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ, ਤਿੰਨਾਂ ਮਹਾਂਪੁਰਖਾਂ ਦੇ ਸੀਸ ਤੇ ਮਿਹਰ ਭਰਿਆ ਆਪ ਜੀ ਨੇ ਹੱਥ ਰੱਖਣਾ। ਤਿੰਨਾਂ ਸਥਾਨਾਂ ਦੀਆਂ ਜਿਹੜੀਆਂ ਵੱਖੋ ਵੱਖਰੀਆਂ ਸੇਵਾਵਾਂ ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਰਵਾਉਣੀਆਂ। ਸੰਗਤਾਂ ਦੇ ਵਿੱਚ ਤਿੰਨੇ ਮਹਾਂਪੁਰਖਾਂ ਦਾ ਮਾਨ ਸਨਮਾਨ ਸਤਿਕਾਰ ਸਤਿਗੁਰੂ ਜੀ ਇਸੇ ਤਰ੍ਹਾਂ ਆਪ ਜੀ ਨੇ ਬਣਾਈ ਰੱਖਣਾ। ਵੱਡੇ ਸਾਧੂਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਆਪ ਜੀ ਨੇ ਬਲ ਬਖਸ਼ਿਸ਼ ਕਰਨਾ। ਜਿੱਥੇ ਬਹੁਤ ਸਾਰੀਆਂ ਸੰਗਤਾਂ ਅਨੇਕਾਂ ਮਹਾਂਪੁਰਖ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸਟੇਜ ਤੇ ਸੁਭਾਏਮਾਨ ਨੇ, ਉੱਥੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਵੀ ਹੁਣੇ-ਹੁਣੇ ਸੰਗਤਾਂ ਦੇ ਵਿੱਚ ਪਹੁੰਚੇ ਹਨ। ਸਾਰੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ ਰੋਮ ਰੋਮ ਕਰਕੇ ਧੰਨਵਾਦ ਹੈ।
ਸੋ ਦਾਸ ਦਾ ਸਮਾਂ ਬਹੁਤ ਸੀਮਤ ਹੋਣ ਕਰਕੇ ਇਸ ਲਈ ਬੇਨਤੀ ਕਰਾਂਗਾ ਕਿ ਹੁਣ ਆਪਾਂ ਇਹਨਾਂ ਤਿੰਨਾਂ ਮਹਾਂਪੁਰਖਾਂ ਦਾ ਜਿਹੜਾ ਮਾਨ ਸਨਮਾਨ ਹੈ, ਉਹ ਇੱਥੇ ਸਟੇਜ ਦੇ ਉੱਪਰ ਹੀ ਕਰ ਦਈਏ ਤੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੋਵੇਗਾ, ਉਹ ਆਪ ਸੰਗਤਾਂ ਨੇ ਉਸੇ ਪ੍ਰਕਾਰ ਜਿਵੇਂ ਉਹ ਸਰਵਣ ਕਰਵਾਉਣਗੇ ਕਰ ਲੈਣਾ ਤੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।